ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਐਂਡ ਇੰਸਟ੍ਰਕਟਰ। ਦੋਸਤੋ, ਤੁਸੀਂ ਦੇਖ ਰਹੇ ਹੋ ਅੱਜ ਸਵੇਰ ਦਾ ਮੌਸਮ ਆ ਤੇ ਧੁੰਦ ਪੈ ਚੁੱਕੀ ਆ। ਕਿਹਦੇ ਕਿਹਦੇ ਗਰਾਊਂਡਾਂ ਦੇ ਵਿੱਚ ਧੁੰਦ ਪਈ ਆ, ਅੱਜ ਕਿਹੜੇ ਇਲਾਕੇ 'ਚ ਪਈ ਆ, ਇੱਕ ਵਾਰ ਜ਼ਰੂਰ ਕਮੈਂਟ ਕਰਿਓ, ਕਿਉਂਕਿ ਜਿਹੜਾ ਤੁਹਾਡਾ ਸੇਮ ਪੀਪੀ ਵਾਲਾ ਗਰੁੱਪ ਬਣਾਓ ਜੀ।
ਗਰੁੱਪ ਬਣਾ ਲਓ ਜੀ ਪੀਏਪੀ ਵਾਲਾ।
ਹਾਂ ਜੀ ਹਾਂ, ਆ ਟਰੈਕ ਤੇ ਬੈਠੋ, ਲੈ ਐ ਬਣਾ ਲਓ ਜਲਦੀ।
ਬੈਠ ਜੀ, ਤਿੰਨ ਲਾਈਨਾਂ ਬਣਾ ਲਓ ਬਸ।
ਨੀਚੇ ਬੈਠੋ ਜੀ ਆਰਾਮ ਦੇ ਨਾਲ, ਕੋਈ ਬੱਚਾ ਹਿੱਲੂਗਾ ਨਹੀਂ। ਇਹ ਆਪਣੇ ਕੋਲ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟ ਨੇ। ਨਾ ਨਾ, ਪੰਦਰਾਂ ਪੰਦਰਾਂ ਨਹੀਂ ਕੋਈ, ਇੱਧਰ ਬਸ ਬੈਠੋ,
ਚਾਰ ਲਾਈਨਾਂ ਬਣਾ ਲਓ।
ਨੀਚੇ ਬੈਠੋ ਜੀ, ਨੀਚੇ ਆਰਾਮ ਨਾਲ ਬਹਿ ਜਾਓ ਟਿਕ ਕੇ।
ਡੇਢ ਕਰਕੇ ਸਰ ਇਦਾਂ ਹੀ।
ਹਾਂ, ਜਿਵੇਂ ਸੇਮ ਉੱਥੇ ਕਾਰਵਾਈ ਹੁੰਦੀ ਆ ਉਦਾਂ ਹੀ ਬੈਠਣਾ ਸਾਰਿਆਂ ਨੇ, ਕੋਈ ਬੱਚਾ ਹਿੱਲੂਗਾ ਨਹੀਂ।
ਓਏ ਫੌਜੀ, ਸਲੋ ਰਨਿੰਗ।
ਚੱਲ ਪੁੱਤ ਚੱਲ। ਤੇ ਚਲੋ ਗਰਲਸ, ਰੈਡੀ ਟੂ ਜੰਪ, ਖੜੋ ਇੱਧਰ ਸਾਰੇ ਬੱਚੇ, ਜਲਦੀ ਰਿਕਵਰ ਹੋ ਕੇ ਇੱਧਰ।
ਚੱਲੇ ਪੰਜਾਬ ਪੁਲਿਸ। ਬੈਠੋ ਬਸ, ਤੁਹਾਨੂੰ ਵੀ ਦਿਖਾ ਕਰਾਈਏ।
ਤੇ ਦੋਸਤੋ, ਇਹਨਾਂ ਬੱਚਿਆਂ ਦਾ ਟ੍ਰਾਇਲ ਹੋਇਆ ਸੀਗਾ ਅੱਜ ਸਵੇਰੇ, ਤੇ ਉਸ ਤੋਂ ਬਾਅਦ ਸੇਮ ਆਪਾਂ ਕਾਰਵਾਈ ਕਰ ਰਹੇ ਹਾਂ ਜਿਵੇਂ ਆਪਾਂ ਕਰਵਾਈ ਦੀ ਹੁੰਦੀ ਆ ਕਿ ਬੱਚਿਆਂ ਨੂੰ ਲਾਈਨਾਂ 'ਤੇ ਬਿਠਾ ਲਿਆ, ਜਿਵੇਂ ਤੁਹਾਨੂੰ ਉੱਥੇ ਬਿਠਾਇਆ ਜਾਊਗਾ ਪੀਏਪੀ ਗਰਾਊਂਡ। ਤੇ ਉਸ ਤੋਂ ਬਾਅਦ ਸੇਮ ਹੁਣ ਕੁੜੀਆਂ ਦਾ ਹੋ ਚੁੱਕਿਆ ਟ੍ਰਾਇਲ, ਹੁਣ ਇਹਨਾਂ ਦੇ ਜੰਪ ਦੀ ਵਾਰੀ ਹੈ।
ਇਹ ਕੁਛ ਨਹੀਂ ਹੋਗਾ।
ਲਗਾਮ ਜੰਪ। ਚਲੋ ਜੀ ਚਲੋ, ਜਲਦੀ ਉਠੋ ਮਹਾਰਾਜ, ਭਾਈ ਸਾਹਿਬ।
ਚਲੋ ਜੀ ਚਲੋ, ਟ੍ਰਾਇਲ ਹੋਣਾ ਤੈਨੂੰ ਪਤਾ।
ਠੀਕ, ਰਵੀ ਨੂੰ ਬੁਲਾ ਲਿਆ ਜੈਸੇ।
ਬਾਈ ਰਾਜ
ਤੇ ਦੋਸਤੋ, ਤੁਹਾਡਾ ਇਸ ਸਵੇਰੇ ਸਵੇਰੇ ਮੌਸਮ ਦੇ ਵਿੱਚ ਟਰਾਇਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਘਾਹ ਦੇ ਉੱਤੇ ਹਲਕੀ ਹਲਕੀ ਜੀ ਓਸ ਪੈ ਰਹੀ ਆ। ਤੁਸੀਂ ਇਸ ਸੇਮ ਇਦਾਂ ਹੀ ਪੀਏਪੀ ਗਰਾਊਂਡ ਆ, ਤੇ ਪੀਏਪੀ ਗਰਾਊਂਡ ਦੇ ਬਾਰੇ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਦਿੰਨੇ ਆ ਨੈਕਸਟ ਵੀਡੀਓ ਦੇ ਵਿੱਚ। ਫਸਟ ਆਫ ਆਲ ਇਸ ਦੇ ਵਿੱਚ ਆਪਾਂ ਥੋੜੇ ਜੰਪ ਦਿਖਾ ਦਈਏ ਤੁਹਾਨੂੰ ਬੱਚਿਆਂ ਦੇ। ਠੀਕ ਹੈ ਜੀ, ਰਵੀ ਕਰ ਸੈੱਟ ਮਾੜਾ। ਓਏ ਨੀਚੇ ਬੈਠ, ਨੀਚੇ ਬੈਠ,
ਨਹੀਂ ਗਿਆ।
ਮੈਂ ਪੰਜ ਮਿੰਟ ਬਾਅਦ।
ਬੰਦ ਕਰ ਦੋਸਤੋ, ਪੇਟਾ ਜਿਹੜੀ ਰੈਡੀ ਹੋ ਚੁੱਕੀ ਆ, ਪਹਿਲੇ ਬੱਚੇ ਦਾ ਜੰਪ। ਨੈਕਸਟ।
ਬਸ ਫਾਉਲ।
ਫਾਉਲ ਹੀ ਫਾਉਲ, ਫਰੰਟ ਤੇ ਫਾਉਲ ਕਰਤਾ ਤੁਸੀਂ ਨੇ।
ਬੜੀ ਥੋੜਾ ਪਿੱਛੇ ਭੱਜ ਗਿਆ ਮੈਂ, ਥੋੜਾ ਰਨ ਛੋਟਾ ਕਰ।
ਸੇਮ ਫਾਉਲ, ਅੱਗੇ ਉਹ ਬਹੁਤ ਅੱਗੇ ਕਰ ਰਹੇ ਹੋ ਤੁਸੀਂ, ਬਟ ਫਰੰਟ ਤੋਂ ਬਹੁਤ ਫਾਉਲ ਕਰ ਰਹੇ ਹੋ। ਫਰੰਟ ਤੇ ਧਿਆਨ ਦਿਓ।
ਆਓ ਜੀ।
ਦੇਖ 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 ਦੇਖ, ਸ਼ਾਬਾਸ਼,
ਚਾਚਾ ਵਿਜੇ ਪ੍ਰਾਪਤ ਕਰ।
ਚਲੋ ਜੀ ਚਲੋ, ਸ਼ਾਬਾਸ਼। ਗਰਲਸ ਟ੍ਰਾਇਲ ਹੈ, ਸਮਝੋ ਇਹਨੂੰ ਕਿ ਤੁਹਾਡਾ ਉੱਥੇ ਟ੍ਰਾਇਲ ਆ ਬਸ, ਪਹਿਲਾ ਅਟੈਂਪਟ ਤਾਂ ਪਹਿਲਾ ਹੀ ਆ।
ਹੋ।
ਫਾਉਲ ਹੈ ਜੀ ਉੱਥੇ ਤੁਹਾਡਾ ਫਰੰਟ ਤੇ ਉਂਗਲੀ ਟੱਚ ਹੋਈ ਆ, ਅੰਗੂਠਾ। ਚਲੋ ਬੱਚੇ,
ਹੂੰ।
ਬਹੁਤ ਪਿੱਛੋਂ ਪੈਰ ਚੱਕਤਾ ਜੀ, ਬਹੁਤ ਪਿੱਛੋਂ ਪੈਰ ਚੱਕਤਾ। ਫਿਰ ਬੂਟ ਖੋਲ ਲਾ ਤੇ ਅੰਦਰੇ ਹੋ ਜਾ। ਆ ਜਾਓ ਜੀ,
ਓਏ।
ਪੂਰਾ ਫੋਕਸਡ ਹੋ ਕੇ ਕਰੋ ਗਰਲਸ, ਪ੍ਰੈਸ਼ਰ ਨੂੰ ਕੰਟਰੋਲ ਕਰੋ, ਲੰਬੇ ਸਾਹ ਲਓ, ਸਭ ਈਜ਼ੀ ਆ। ਟ੍ਰਾਇਲ ਦੇ ਨਾਂ ਨੂੰ ਬੱਚਿਆਂ ਨੂੰ ਸਾਹ ਬਹੁਤ ਉੱਪਰ ਨੀਚੇ ਹੋ ਜਾਂਦੇ ਨੇ।
ਲੈ ਮਾਂ ਸਾਲ।
ਕੁਛ ਨਹੀਂ ਹੋਈ, ਕੁਛ ਨਹੀਂ, ਲੰਬਾ ਸਾਹ ਲੈ ਤੂੰ ਬਸ। ਲੈ ਦੇਖ ਹੋ ਗਿਆ, ਦੇਖ ਨਹੀਂ ਗੱਲ, ਜਾ ਦੁਬਾਰਾ, ਈਜ਼ੀ, ਟੈਨਸ਼ਨ ਲੈ ਹੋ ਜਾਣਾ।
ਬਸ। ਬਸ ਹੋਏਗਾ। ਮਾਂ ਤਾਂ ਵਜੇ।
ਬੈਠੋ ਬੈਠੋ, ਬਾਕੀ ਹੋ ਗਿਆ। ਸ਼ਾਬਾਸ਼, ਬੈਠ ਜਾਓ ਜੀ।
ਬਸ।
ਰਵੀ
ਬਹਿ ਜੀ, ਜਿੰਨਾ ਦਾ ਹੋ ਗਿਆ।
ਜਿਹਦਾ ਹੋਈ ਜਾਂਦਾ ਬੱਚੇ ਬੈਠੀ ਚੱਲੋ ਆਰਾਮ ਨਾਲ, ਬੈਠੋ। ਟ੍ਰਾਇਲ ਦੇ ਵਿੱਚ ਪ੍ਰੈਸ਼ਰ ਕ੍ਰੀਏਟ ਹੋ ਜਾਂਦਾ ਹੈ, ਤਾਂ ਪ੍ਰੈਸ਼ਰ ਨੂੰ ਕੱਢਣ ਦੇ ਲਈ ਇਹ ਜ਼ਰੂਰੀ ਹੈ ਕਿ ਟ੍ਰਾਇਲ ਦਾ ਮਾਹੌਲ ਬਣਾ ਕੇ ਬੱਚਿਆਂ ਨੂੰ ਇੱਕ ਵਾਰ ਅਵੇਅਰ ਕੀਤਾ ਜਾਵੇ ਉਸ ਚੀਜ਼ ਦੇ ਬਾਰੇ, ਉਸ ਪਹਿਲੂ ਤੋਂ। ਵੈਰੀ ਗੁੱਡ, ਕਰੀ ਸੈੱਟ ਮਾੜਾ। ਉਹਦੀ ਭੈਣ ਆ, ਉਹਨੇ ਵੀ ਇੱਥੇ ਆਈ ਕਰਨਾ। ਤੇ ਜਦੋਂ ਤੁਸੀਂ ਇੱਕ ਵਾਰ ਪ੍ਰੈਸ਼ਰ ਚੋਂ ਨਿਕਲ ਜਾਂਦੇ ਹੋ, ਫਿਰ ਬਾਅਦ ਦੇ ਵਿੱਚ ਤੁਸੀਂ ਉਸ ਪ੍ਰੈਸ਼ਰ ਨੂੰ ਹੈਂਡਲ ਕਰ, ਗੁੱਡ ਗੁੱਡ, ਆ ਜਾਓ ਸਾਈਡ ਤੇ, ਉਹਨੂੰ ਹੈਂਡਲ ਕਰ ਸਕਦੇ ਹੋ ਜੇ ਤੁਸੀਂ ਪਹਿਲਾਂ ਉਸ ਚੀਜ਼ ਦੇ ਵਿੱਚੋਂ ਨਿਕਲੇ ਹੋਵੋ ਤਾਂ। ਸ਼ਾਬਾਸ਼, ਕਰੀ ਸੈੱਟ, ਕਰੀ ਸੈੱਟ, ਕਰੀ ਸੈੱਟ। ਹੂੰ ਪਾਣੀ ਪੀ। ਠੀਕ ਹੈ, ਠੀਕ ਹੈ, ਓਕੇ। ਜਿਵੇਂ ਦੇਖੋ ਆ ਕੁੜੀ ਹੁਣ ਬਿਲਕੁਲ ਟਰੈ ਲਾਈਨ ਦੇ ਕੋਲੋਂ ਮੁੜ ਗਈ ਆ ਕੇ, ਠੀਕ ਹੈ, ਤਾਂ ਇਦਾਂ ਕੋਈ ਤੁਹਾਡਾ ਕੋਈ ਫਾਉਲ ਕੱਟਿਆ ਨਹੀਂ ਜਾਣਾ, ਕੁਛ ਨਹੀਂ, ਚਾਂਸ ਤੁਹਾਡੇ ਤਿੰਨੋਂ ਦੇ ਤਿੰਨ ਸੇਫ ਹੈ, ਨੋ ਪ੍ਰੋਬਲਮ ਕਿਸੇ ਤਰ੍ਹਾਂ ਦੀ।
ਚਾਂਸ।
ਆ ਜਾਓ ਜੀ,
ਉਹ ਵੈਰੀ ਗੁੱਡ ਮਾਨ ਸਾਹਿਬ।
ਵਾਹ, ਵੈਰੀ ਗੁੱਡ। ਇਦਾਂ ਹੁੰਦਾ ਜੀ ਕਈ ਵਾਰ ਤੁਸੀਂ ਫਾਈਨਲ ਟ੍ਰਾਇਲ ਦੇ ਵਿੱਚ ਇੰਨਾ ਵਧੀਆ ਪਰਫਾਰਮੈਂਸ ਦੇ ਦਿੰਦੇ ਹੋ, ਹਲਕਾ ਜਿਹਾ ਫਾਉਲ ਜੀ ਤੁਹਾਡਾ, ਅੰਗੂਠੇ ਦਾ ਫਾਉਲ,
ਅੰਗੂਠੇ ਦਾ। ਫਾਉਲ।
ਫਾਉਲ, ਹੱਥ ਪਿੱਛੇ ਨਹੀਂ ਲਗਾਣੇ ਜੀ, ਤੁਹਾਡਾ ਮੈਜਰਮੈਂਟ ਉੱਥੇ ਹੀ ਹੋਣੀ ਹੈ ਜਿੱਥੋਂ ਤੁਹਾਡੇ ਹੱਥ ਲੱਗ ਗਏ, ਠੀਕ ਹੈ। ਬੈਕ ਸਾਈਡ ਤੋਂ ਜੇ ਹੱਥ ਲਾਤੇ ਤੁਸੀਂ ਨੇ, ਲਾਈਨ ਪਾਰ ਕੀਤੀ ਹੈ ਬਟ ਜੋ ਹੱਥ ਹੈ ਉਹ ਤੁਸੀਂ ਪਿੱਛੇ ਲਗਾਤੇ ਤਾਂ ਤੁਸੀਂ ਪਾਸ ਨਹੀਂ ਮੰਨੇ ਜਾਣੇ ਹੈਗੇ, ਪਿੱਛੇ ਹੀ ਮੰਨੇ ਜਾਣੇ ਆ।